ਆਖੋ ਸਤਨਾਮ। ਆਦਮੀ ਤਾਂ ਅਸੀਂ ਤਾਂ ਹਾਂ ਜੇ ਦਮ ਆਏ। ਤੇ ਮਹਾਰਾਜ ਕਹਿੰਦੇ ਦਮ ਜਿਹੜਾ ਆ ਰਿਹਾ ਨਾ ਸਾਹ, ਇਹਦਾ ਭਰੋਸਾ ਕੋਈ ਨਹੀਂ ਵੀ ਅਗਲਾ ਵੀ ਆਉਣਾ ਜਾਂ ਨਹੀਂ ਆਉਣਾ, ਨਹੀਂ ਆਉਣਾ। ਇਸ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ, ਪਤਾਸੇ ਨੂੰ ਤੁਸੀਂ ਪਾਣੀ 'ਚ ਪਾ ਦਿਓ, ਉਹਨੇ ਖੁਰ ਜਾਣਾ ਹੈ। ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ। ਜ਼ਿੰਦਗੀ ਬਣੀ ਖੇਡ ਤਮਾਸ਼ਾ, ਇੱਕ ਦਾ ਰੋਣਾ ਇੱਕ ਦਾ ਹਾਸਾ। ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੈ ਹੜ੍ਹ ਦਾ ਪਾਣੀ। ਦੁਨੀਆ ਬਣੀ ਮੁਸਾਫਰਖਾਨਾ, ਜੋ ਆਇਆ ਤਿਸ ਜਾਣਾ ਹੋ। ਹਿੱਸਾ ਹੈ। ਮਾਂ ਬਾਰੇ ਬੜਾ ਕੁਝ ਲਿਖਿਆ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਤੇ ਬਾਪੂ ਲੱਭ ਪੈਂਦਾ ਹੈ, ਬਾਪੂ ਵੀ ਨਹੀਂ ਲੱਭਦਾ। ਨੌ ਮਹੀਨੇ ਮਾਂ ਪੇਟ 'ਚ ਪਾਲਦੀ ਹੈ ਬੱਚੇ ਨੂੰ, ਬੜੀ ਵੱਡੀ ਕਠਿਨਾਈ ਹੈ। ਇੱਕ ਪੱਥਰੀ ਹੋ ਜਾਏ ਨਾ ਅੰਦਰ, ਟਿਕਣ ਨਹੀਂ ਦਿੰਦੀ ਜਿੰਨਾ ਤੱਕ ਉਹਨੂੰ ਕਢਾ ਨਹੀਂ ਲੈਂਦੇ। ਤੈਨੂੰ ਨੌ ਮਹੀਨੇ ਮਾਂ ਨੇ ਪੇਟ 'ਚ ਰੱਖਿਆ ਹੈ। ਤੇ ਜੇ ਨੌ ਮਹੀਨੇ ਮਾਂ ਪੇਟ 'ਚ ਰੱਖਦੀ ਹੈ ਤੇ ਪਿਤਾ ਵੀ ਘੱਟ ਨਹੀਂ, ਉਹ ਸਾਰੀ ਉਮਰ ਬੰਦੇ। ਤੇ ਸਾਢੇ ਗਿਆਰਾਂ ਵਜੇ ਸੋਚਿਆ ਸੀ, ਪਰ ਕਰਦੇ ਕਰਾਉਂਦੇ ਮਹਾਰਾਜ ਲਿਆਉਂਦੇ ਸਮਾਂ ਹੋ ਗਿਆ। ਚਲੋ ਮੈਨੂੰ ਜਦੋਂ ਤੱਕ ਤੁਸੀਂ ਕਹੋਗੇ ਮੈਂ ਉਦੋਂ ਹੀ ਆਨੰਦ ਸਾਹਿਬ ਪੜਾਂਗਾ, ਜਦੋਂ ਤੁਸੀਂ ਕਹੋਗੇ ਮੈਨੂੰ। ਸੋ ਧਿਆਨ ਦਿਓ, ਇੱਕ ਵਾਰ ਪਿਆਰ ਨਾਲ ਆਖੋ ਸਤਨਾਮ, ਫਿਰ ਆਖੋ ਸਤਨਾਮ। ਕਲੇਰਾਂ ਵਾਲੇ ਹੋਏ ਨੇ ਬਾਬਾ ਨੰਦ ਸਿੰਘ ਜੀ ਮਹਾਂਪੁਰਖ। ਉਹ ਕਹਿੰਦਾ ਜੀ ਮੈਂ ਵਾਹਿਗੁਰੂ ਨਹੀਂ ਕਹਿਣਾ, ਹੋਰ ਜੋ ਮਰਜ਼ੀ ਕਹਾ ਲਓ। ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਵਾਰੀ ਫਿਰ ਕਹਿ, ਕੀ ਕਿਹਾ? ਕਹਿੰਦਾ ਮੈਂ ਵਾਹਿਗੁਰੂ ਨਹੀਂ ਕਹਿਣਾ, ਹੋਰ ਕੁਝ ਮਰਜ਼ੀ ਕਹਾ ਲਓ। ਮਹਾਂਪੁਰਸ਼ ਕਹਿੰਦੇ ਦੋ ਵਾਰੀ ਤਾਂ ਹੁਣ ਵਾਹਿਗੁਰੂ ਕਹਿ ਲਿਆ, ਤੂੰ ਏਦਾਂ ਕਹਿ, ਤੇਰਾ ਏਦਾਂ ਹੀ ਭਲਾ ਹੋ ਜੂ। ਆਖੋ ਸਤਨਾਮ। ਤੁਹਾਨੂੰ ਵੀ ਕਹਿਣਾ ਪੈਂਦਾ ਹੈ, ਆਖੋ ਸਤਨਾਮ, ਫਿਰ ਆਖੋ ਸਤਨਾਮ। ਸੋ ਪਿਆਰਿਓ, ਕੋਈ ਪੁੱਤ ਨਹੀਂ ਚਾਹੁੰਦਾ ਕਿ ਉਹਨਾਂ ਦੇ ਜਿਉਂਦਿਆਂ ਜੀ ਉਹਦਾ ਖਿਮਾ ਕਰਨਾ। ਬਾਪ ਸਲਾਹ ਦੇਗਾ ਪੁੱਤਰ ਨੂੰ, ਉਹ ਦੂਜਾ ਨਹੀਂ ਦੇ ਸਕਦਾ। ਯਾਰੀ ਸੌ ਨਾਲ ਪਰ ਸਰਦਾਰੀ ਪਿਓ ਨਾਲ, ਉਹਦੇ ਨਾਲ ਤੇ ਸ਼ਾਨ ਵੱਖਰੀ ਹੈ। ਖੰਡ ਬਾਝ ਨਾ ਹੁੰਦੇ ਦੁੱਧ ਮਿੱਠੇ।
ਲਾਈ ਤੇ ਗਵਾਹੀ ਦੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀ ਦਿੱਤੀ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ। ਸੰਗ ਨਿਬਾਹੀ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਵਾਹਿਗੁਰੂ। ਆਪ ਜੀ ਦਾ ਪਵਿੱਤਰ ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹਿਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਸਿੱਖਾਂ ਨੂੰ ਸਿੱਖ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਤਸੰਗ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਪਵਿੱਤਰ ਚਰਨਾਂ ਕਮਲਾਂ ਪਾਸ ਇਸ ਵੇਲੇ ਦੀ ਅਰਦਾਸ ਬੇਨਤੀ ਪ੍ਰਾਰਥਨਾ ਜੋਦੜੀ ਹੈ ਪਾਤਸ਼ਾਹ ਜੀ। ਆਪ ਜੀ ਦੀ ਗੁਰਬਾਣੀ ਦੇ ਮਹਾਵਾਕ ਆਪੇ ਹਾਰ ਕੇ ਆਈ ਗਲ ਚੰਗੀ, ਰਾਣਾ ਰਾਉ ਨਾ ਕੋ ਰਹੈ, ਰੰਗਣ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ। ਸਿੰਘ ਨੂੰ ਜਿੰਨੀ ਕੁ ਸਵਾਸਾਂ ਦੀ ਪੂੰਜੀ ਦੇ ਕੇ ਸੰਸਾਰ ਤੇ ਭੇਜਿਆ ਸੀ ਪਾਤਸ਼ਾਹ ਜੀ, ਉਸ ਦਾ ਭੁਗਤਾਨ ਕਰਦੇ ਹੋਏ ਆਪ ਜੀ ਦੇ ਸੱਦੇ ਮੁਤਾਬਕ ਲੋਕ ਨੂੰ ਛੱਡ ਪਰਲੋਕ ਗਮਨ ਕਰਕੇ ਪਾਤਸ਼ਾਹ ਨੇ ਇਕੱਤਰਤਾ ਹੋ ਕਰਕੇ, ਸਿੱਖ ਸੰਗਤਾਂ ਨੇ ਇਕੱਤਰਤਾ ਹੋ ਕਰਕੇ ਪਾਤਸ਼ਾਹੀ ਵਿਛੜੀ ਹੋਈ ਰੂਹ ਦੀ ਆਤਮਿਕ ਸ਼ਾਂਤੀ ਲਈ ਧੁਰ ਕੀ ਬਾਣੀ ਆਈ। ਤਿੰਨ ਸਗਲੀ ਚਿੰਤ ਮਿਟਾਈ ਜੀ ਕੇ ਸ੍ਰੀ ਸੁਖਮਣੀ ਸਾਹਿਬ ਜੀ ਦੇ ਜਾਪ ਕਰਾਏ। ਜਾਪ ਦੀ ਸਮਾਪਤੀ ਤੋਂ ਉਪਰੰਤ ਕੀਰਤਨ ਦਰਬਾਰ ਸਜਿਆ ਪਾਤਸ਼ਾਹ ਜੀ। ਆਪ ਜੀ ਦੇ ਗ੍ਰੰਥੀ ਸਿੰਘਾਂ ਪਾਸੋਂ ਆਪ ਜੀ ਦੀ ਗੁਰਬਾਣੀ ਦੇ ਜਾਪ ਕਰਦਿਆਂ ਤੋਂ, ਰਾਗੀ ਜਥੇ ਤੋਂ ਕਥਾ ਵਿਚਾਰਾਂ ਕੀਰਤਨ ਕਰਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਪਾਤਸ਼ਾਹ ਜੀ। ਅਣਜਾਣ ਹੋਰ ਹਿਰਦਿਆਂ ਉੱਤੇ ਵਸਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਨੀ। ਸੇਵਕ ਪਰਿਵਾਰਾਂ ਦੇ ਲੋਕ ਪੜਦੋ ਪਰਦੇ ਢੱਕਣੇ, ਇੱਜ਼ਤ ਪਤ ਕਾਇਮ ਰੱਖਣੀ, ਜੋ ਵੀ ਸੇਵਕ ਪਰਿਵਾਰਾਂ ਵੱਲੋਂ ਸੇਵਾਵਾਂ ਹੋਈਆਂ ਪਾਤਸ਼ਾਹ ਜੀ ਆਪਣੇ ਦਰ ਤੇ ਪ੍ਰਵਾਨ ਕਰਨੀਆਂ। ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੋਈ। ਆਪ ਜੀ ਗੁਰਬਾਣੀ ਦੇ ਮਹਾਵਾਕ ਅਨੇਕ ਪ੍ਰਕਾਰ ਭੋਜਨ ਭੋਗ ਪ੍ਰਵਾਨ ਹੋਵੇ, ਪ੍ਰਵਾਨ ਹੋਏ ਗੁਰੂ ਕੀ ਦੇਗ ਆਪ ਜੀ ਦੀ ਪਿਆਰੀ ਸਾਧ ਸੰਗਤ ਵਿੱਚ ਵਰਤਣ ਦੀ ਆਗਿਆ ਹੋਵੇ। ਜੋ ਜੀ ਛਕੇ ਸਵਾ ਸਵਾ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਦਾ ਜਪ ਜੇ ਪਵੇ ਜਪੇ ਪਾਤਸ਼ਾਹ ਜੀ। ਇਹ ਸੇਵਾ ਪਿੰਡ ਛਾਂਗਾ ਰਾਏ ਉਤਾੜ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸੇਵਾ ਕੀਤੀ ਗਈ। ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਨੀ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ ਪਾਤਸ਼ਾਹ ਜੀ। ਕਈ ਦਿਨਾਂ ਤੋਂ ਆਪ ਜੀ ਦੀ ਉਹ ਲੰਗਰ ਅਤੁੱਟ ਚੱਲ ਰਹੇ ਆਪ ਜੀ ਦੀ ਕਿਰਪਾ ਅਨੁਸਾਰ। ਆਪ ਜੀ ਨੇ ਕਿਰਪਾ ਕਰਨੀ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੀ ਕਰਨੀਆਂ ਪਾਤਸ਼ਾਹ ਜੀ ਸਿਰ ਤੇ ਮਿਹਰ ਭਰੇ ਹੱਥ ਰੱਖਣੇ। ਇਸ ਟਾਈਮ ਜੋ ਵੀ ਸੰਗਤਾਂ ਆਪ ਜੀ ਦੇ ਦਰ ਤੇ ਤਿਲ ਫੁੱਲ ਭੇਟਾਵਾਂ ਲੈ ਕਾਲ ਕੰਟਕ ਦੂਰ ਕਰਨੇ। ਅਬ ਕੀ ਵਾਰ ਬਖਸ਼ ਬੰਦੇ ਕੋ ਬਹੁ ਨਾ ਭਵਜਲ ਫੇਰਾ ਦੇ ਮਹਾਂਵਾਕ ਅਨੁਸਾਰ ਪਾਤਸ਼ਾਹ ਜੀ ਸੰਸਾਰ ਤੇ ਵਿਚਰਦਿਆਂ ਤੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਪਾਤਸ਼ਾਹ ਜੀ। ਕਲਯੁਗੀ ਜੀਵਨ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ, ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਗੁਰ ਸੇਵੰਦੇ ਗੁਰ ਪਾਰ ਉਤਾਰਨਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਇਸ ਅ, ਕੈਂਪ ਦੇ ਵਿੱਚ ਜੋ ਸਵਰਗਵਾਸ ਸਰਦਾਰ ਅਰਜਨ ਸਿੰਘ ਜੀ ਹੋਏ ਸਨ, ਅੱਜ ਦੁੱਖ ਦੀ ਘੜੀ, ਸੰਗਤਾਂ ਨੂੰ ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਜੋ ਬਾਪੂ ਅਰਜਨ ਸਿੰਘ ਜੀ, ਉਹਨਾਂ ਦੀ ਅੱਜ ਜੋ ਕਿ ਡੈਥ ਮੌਤ ਹੋਈ ਹੈ, ਉਸ ਦੇ ਮਸਲੇ ਦੇ ਵਿੱਚ ਅਸੀਂ ਉਹਨਾਂ ਦੇ ਹੜ੍ਹ ਪੀੜਤ ਹੋਣ ਕਰਕੇ ਉਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦਾ ਰਹਿ ਨਹੀਂ ਗਿਆ ਸੀ ਕਿ ਨਾ ਕਿ ਬਾਲਣ ਨਾ ਪੈਸਾ, ਜਿਸ ਕਰਕੇ ਅਸੀਂ ਪਿੰਡ ਛਾਂਗਾ ਰਾਏ ਉਤਾੜ ਵੱਲੋਂ ਸਾਰਾ ਪੈਸਾ ਜੋ ਬਾਬਾ ਜੀ ਅਤੇ ਕੀਰਤਨ ਕਰਵਾਇਆ, ਅਸੀਂ ਸਾਰਾ ਕੁਝ ਅਰੇਂਜਮੈਂਟ ਕਰਕੇ ਸਾਰਾ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ।
ਉੱਚੀ ਥੋੜ੍ਹਾ ਜਿਹਾ। ਹਾਂ, ਨਾਲ ਜੀ। ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਅਪੀਲ ਆ ਭਾਈ, ਜੋ ਕਿ ਆਪ ਸਭ ਸੰਗਤਾਂ ਨੂੰ ਪਤਾ ਹੀ ਆ ਕਿ ਹੜ੍ਹ ਪੀੜਤ ਪਰਿਵਾਰ ਜੋ ਲਾਧੂਕਾ ਮੰਡੀ ਵਿਖੇ ਲੰਮੇ ਸਮੇਂ ਤੋਂ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚ ਭਾਈ ਅਰਜਨ ਸਿੰਘ ਜੀ ਵੀ ਰਹਿ ਰਹੇ ਆ ਤੇ ਜੋ ਪਿਛਲੇ ਦਿਨੀ ਅਰਜਨ ਸਿੰਘ ਜੀ ਸਵਰਗਵਾਸ ਹੋ ਗਏ ਸਨ। ਤੇ ਸੰਗਤ ਜੀ, ਪਰਿਵਾਰ ਕੋਲ ਐਵੇਂ ਦਾ ਕੋਈ ਵੀ ਅਰੇਂਜਮੈਂਟ ਨਹੀਂ ਸੀਗਾ ਕਿ ਅਰਜਨ ਸਿੰਘ ਦਾ ਜੋ ਆਪਣੇ ਪਿੰਡ ਜਾ ਕੇ ਸੰਸਕਾਰ ਕੀਤਾ ਜਾਵੇ ਜਾਂ ਅੰਤਿਮ ਕਿਰਿਆ ਭੋਗ ਦੀ ਕੀਤੀ ਜਾਵੇ। ਤਾਂ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ, ਛਾਂਗਾ ਰਾਏ ਉਤਾੜ ਦੇ ਲੰਗਰ ਕਮੇਟੀ ਦੇ ਸਹਿਯੋਗ ਦੇ ਨਾਲ ਅਰਜਨ ਸਿੰਘ ਦੀ ਜੋ ਭੋਗ ਦੀ ਕਿਰਿਆ, ਉਹ ਸਾਰਾ ਸੇਵਾਦਾਰਾਂ ਨੇ ਸੇਵਾ ਕੀਤੀ ਆ ਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਐਵੇਂ ਦਾ ਮਹਿਸੂਸ ਨਹੀਂ ਹੋਇਆ ਕਿ ਅਸੀਂ ਹੜ੍ਹ ਪੀੜਤ ਹੋਣ ਕਰਕੇ ਐਵੇਂ ਦਾ ਕਰ ਰਹੇ ਹਾਂ ਜਾਂ ਆਪਦੇ ਪਿੰਡ ਦੇ ਵਿੱਚ ਅੰਗ ਲਾਧੂਕਾ ਮੰਡੀ ਦੇ ਵਿਖੇ ਮੰਡੀ ਦੇ ਵਿੱਚ। ਤੇ ਸੇਵਾਦਾਰਾਂ ਨੇ ਬਹੁਤ ਵਧੀਆ ਸੇਵਾ ਨਿਭਾਈ। ਅਸੀਂ ਸਾਰੇ ਸੇਵਾਦਾਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਆ ਕਿ ਵਿਛੜੇ ਰੂਹ ਨੂੰ ਸਤਿਗੁਰੂ ਜੀ ਆਪਣੇ ਚਰਨਾਂ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।